ਲੋਕ ਸਭਾ ਚੋਣਾਂ ਦੌਰਾਨ ਜੋੜ ਤੋੜ ਦਾ ਸਿਲਸਿਲਾ ਵੀ ਜਾਰੀ ਹੈ ਤੇ ਖਡੂਰ ਸਾਹਿਬ ਤੋਂ ਅਕਾਲੀ ਦਲ ਦੀ ਉਮੀਦਵਾਰ ਬੀਬੀ ਜਗੀਰ ਕੌਰ ਦੀ ਚੋਣ ਮੁਹਿੰਮ ਨੂੰ ਉਸ ਵੇਲੇ ਵੱਡਾ ਹੁੰਗਾਰਾ ਮਿਲਿਆ ਜਦ ਸੈਂਕੜੇ ਦੀ ਗਿਣਤੀ 'ਚ ਕਾਂਗਰਸ ਅਤੇ ਆਪ ਨਾਲ ਸੰਬੰਧਿਤ ਲੋਕ ਅਕਾਲੀ ਦਲ 'ਚ ਸ਼ਾਮਲ ਹੋ ਗਏ। ਬੀਬੀ ਜਗੀਰ ਕੌਰ ਨੇ ਉਹਨਾਂ ਦਾ ਪਾਰਟੀ 'ਚ ਸਵਾਗਤ ਕੀਤਾ ਤੇ ਕਾਂਗਰਸ ਤੇ ਜੰਮ ਕੇ ਨਿਸ਼ਾਨੇ ਵੀ ਸਾਧੇ। ਉਹਨਾਂ ਕਿਹਾ ਕਿ ਕਾਂਗਰਸ ਤੋਂ ਲੋਕਾਂ ਦਾ ਮੋਹ ਪੂਰੀ ਤਰ੍ਹਾਂ ਭੰਗ ਹੋ ਚੁੱਕਿਆ ਹੈ।
ਤਲਵੰਡੀ ਚੌਧਰੀਆਂ ਦੇ 100 ਤੋਂ ਵੱਧ ਪਰਿਵਾਰ ਅੱਜ ਸ਼ਾਮਲ ਹੋਏ ਆ, ਜਿਹੜੇ ਕਿ ਆਮ ਆਦਮੀ ਪਾਰਟੀ ਦੇ ਵੀ ਸੀ ਤੇ ਕਾਂਗਰਸ ਵਾਲੇ ਵੀ ਸ਼ਾਮਲ ਹੋਏ ਆ। ਨਹੀਂ ਤੇ ਆਮ ਲੋਕ ਕਹਿੰਦੇ ਆ ਵੀ ਕਾਂਗਰਸੀ ਸਰਕਾਰ ਹੈ, ਪਤਾ ਨਹੀਂ ਕਾਂਗਰਸ ਵਾਲੇ ਜਿਹੜੇ ਆ ਉਹ ਪਤਾ ਨਹੀਂ ਖੁਸ਼ ਹੋਣਗੇ, ਲੇਕਿਨ ਕਾਂਗਰਸ ਦੇ ਪਰਿਵਾਰ ਵੀ ਜਿਹੜੇ ਇੰਨੇ ਦੁਖੀ ਹੈ ਕਿ ਉਹ ਸੋਚਦੇ ਆ ਕਿ ਜਿਹੜੀ ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਨੇ ਸੇਵਾਵਾਂ ਕੀਤੀਆਂ ਸੀ, ਅੱਜ ਸਾਰੀਆਂ ਤਹਿਸ ਨਹਿਸ ਹੋ ਗਈਆਂ, ਕੋਈ ਸੁਵਿਧਾਵਾਂ ਬੰਦ ਹੋ ਗਈਆਂ, ਕੋਈ ਵਿਕਾਸ ਨਹੀਂ ਹੋ ਰਿਹਾ, ਕਿਸੇ ਪਾਸੇ ਕਿਸੇ ਨੂੰ ਸਹੂਲਤ ਨਹੀਂ ਮਿਲ ਰਹੀ। ਇਸ ਕਰਕੇ ਸਾਡੇ ਅੱਜ ਲੋਕ ਜਿਹੜੇ ਆ ਉਹ ਵਾਪਸ ਆਪਣੇ ਘਰ ਵਿੱਚ ਆ ਰਹੇ ਆ ਕਿ ਕਾਂਗਰਸ ਨੂੰ ਵੀ ਛੱਡ ਰਹੇ ਆ ਤੇ ਆਮ ਆਦਮੀ ਪਾਰਟੀ ਦੇ ਸਫਾਏ ਕਰ ਦਿੱਤਾ ਸਾਡੇ ਨੌਜਵਾਨਾਂ ਨੇ।
ਆਮ ਆਦਮੀ ਪਾਰਟੀ ਨੂੰ ਅੱਜ ਬਿਲਕੁਲ ਉਹਨਾਂ ਦਾ ਪੱਲਾ ਛੱਡ ਕੇ ਅਕਾਲੀ ਦਲ ਨੂੰ ਜੁਆਇਨ ਕਰ ਰਹੇ ਹਾਂ। ਅਸੀਂ ਸ਼ੁਰੂ ਤੋਂ ਵੀ ਪਹਿਲਾਂ ਅਕਾਲੀ ਦਲ ਦੇ ਨਾਲ ਸੀ। ਇੱਕ ਜਿਵੇਂ ਕਿ ਬੀਬੀ ਜੀ ਨੇ ਸਾਨੂੰ ਅੱਜ ਦੱਸਿਆ ਸੀ ਕਿ ਝੱਖੜ ਝੁੱਲਿਆ ਸੀ ਜਿਹੜਾ, ਉਹਦੇ ਵਿੱਚ ਅਸੀਂ ਵੀ ਉਹਨਾਂ ਦੇ ਨਾਲ ਰਲ ਗਏ, ਪਰ ਉਹਨਾਂ ਦੀਆਂ ਨੀਤੀਆਂ ਉਹ ਨਹੀਂ ਸੀ ਜੋ ਉਹਨਾਂ ਨੇ ਸਾਨੂੰ ਦੱਸਿਆ ਸੀ, ਉਹ ਆਪਣੇ ਉਹਨਾਂ ਵਾਅਦਿਆਂ ਤੋਂ ਮੁੱਕਰ ਚੁੱਕੇ ਆ। ਸੋ ਉਹਨਾਂ ਨੂੰ ਅਸੀਂ ਛੱਡ ਕੇ ਅੱਜ ਅਕਾਲੀ ਦਲ ਨੂੰ ਜੁਆਇਨ ਕਰ ਰਹੇ ਹਾਂ।
ਝੂਠੇ ਵਾਅਦੇ ਉਹਨਾਂ ਦੇ, ਝੂਠੀਆਂ ਸਹੁੰਆਂ, ਇਸ ਕਰਕੇ ਸਾਨੂੰ ਨਹੀਂ ਚੰਗਾ ਲੱਗਾ। ਅਸੀਂ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਨਾਲ ਜੁੜੇ।
ਉਧਰ ਬੀਬੀ ਜਗੀਰ ਕੌਰ ਨੇ ਆਪਣੇ ਸਿਆਸੀ ਵਿਰੋਧੀਆਂ ਤੇ ਵੀ ਤਿੱਖੇ ਵਾਰ ਕੀਤੇ। ਉਹਨਾਂ ਜਿੱਥੇ ਖਡੂਰ ਸਾਹਿਬ ਤੋਂ ਉਮੀਦਵਾਰ ਜੇਜੇ ਸਿੰਘ ਦੀ ਜ਼ਮਾਨਤ ਜ਼ਬਤ ਕਰਵਾਉਣ ਦੀ ਗੱਲ ਆਖੀ, ਨਾਲ ਹੀ ਉਹਨਾਂ ਸੁਖਪਾਲ ਖਹਿਰਾ ਤੇ ਵੀ ਤਿੱਖੇ ਸ਼ਬਦੀ ਹਮਲੇ ਬੋਲੇ। ਕੀ ਕੁਝ ਉਹ ਕਹਿੰਦੇ ਵਿਖਾਈ ਦਿੱਤੇ, ਆਓ ਸੁਣਦੇ ਹਾਂ।
ਉੱਥੇ ਜਾ ਕੇ ਜ਼ਮਾਨਤ ਜ਼ਬਤ ਕਰਾਏਗਾ। ਬੀਬਾ ਹਰਸਿਮਰਤ ਕੌਰ ਬਾਦਲ ਜਿੱਥੋਂ ਵੀ ਚੋਣ ਲੜੇਗੀ, ਥੰਪਿੰਗ ਮੈਜੋਰਟੀ ਨਾਲ ਜਿੱਤ ਕੇ ਆਏਗੀ, ਔਰ ਜਿਹੜਾ ਵੀ ਬਠਿੰਡੇ 'ਚ ਲੜੇਗਾ ਉਹ ਵੀ ਥੰਪਿੰਗ ਮੈਜੋਰਟੀ ਨਾਲ ਜਿੱਤੇਗਾ। ਸੋ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਅਜੇ ਤੱਕ ਸ਼ਾਇਦ ਇਹ ਸੋਚਣ ਦੀ ਤਾਂ ਗੱਲ ਵੱਖਰੀ ਹੈ, ਜੰਮ ਵੀ ਨਹੀਂ ਸਕਦਾ ਉਹਦੇ ਮੁਕਾਬਲੇ ਉੱਤੇ, ਕਿਉਂਕਿ ਜੋ ਕੰਮ ਉਹਨੇ ਕਰ ਛੱਡੇ ਹੈ ਹਰਸਿਮਰਤ ਕੌਰ ਬਾਦਲ ਜੀ ਨੇ ਸੈਂਟਰ ਦੇ ਵਜ਼ੀਰ ਹੋਣ ਦੇ ਨਾਤੇ ਵੀ, ਤੇ ਉਸ ਪੰਜਾਬ ਸਰਕਾਰ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਮੁੱਖ ਮੰਤਰੀ ਦੀ ਸੇਵਾਵਾਂ ਉਸ ਇਲਾਕੇ ਦੇ ਲੋਕ ਦੇ ਨਹੀਂ ਸਕਦੇ। ਹਿੰਦੁਸਤਾਨ ਦੀ ਵਰਲਡ ਵਿੱਚ ਅੱਜ ਲੋਕ ਜਾਣਦੇ ਆ ਕਿ ਬਠਿੰਡਾ ਜ਼ਿਲ੍ਹਾ ਜਿਹੜਾ ਉਹ ਇੱਕ ਨਮੂਨੇ ਦਾ ਜ਼ਿਲ੍ਹਾ ਬਣ ਗਿਆ, ਜਿਹਨੇ ਸਾਰੇ ਲੋਕਾਂ ਨੂੰ ਇੱਕ ਬਹੁਤ ਵੱਡੀ ਆਪਣੀ ਦਿਖਾਈ ਹੈ ਕਿ ਜੇ ਕਿਸੇ ਨੇ ਸੇਵਾ ਕਰਨੀ ਹੈ ਐਮਪੀ ਨੇ ਜਾਂ ਮੰਤਰੀ ਨੇ, ਉਹ ਇਦਾਂ ਦੀ ਕਰੇ ਜਿੱਦਾਂ ਬਠਿੰਡੇ ਵਿੱਚ ਬੀਬਾ ਹਰਸਿਮਰਤ ਕੌਰ ਬਾਦਲ ਨੇ ਕੀਤੀ। ਖਡੂਰ ਸਾਹਿਬ ਤੋਂ ਤੇ ਬੀਬੀ ਜਗੀਰ ਕੌਰ ਨੇ ਵੀ ਕੋਈ ਮੁਕਾਬਲਾ ਕਰਕੇ ਵੇਖਿਆ ਪਹਿਲਾਂ। ਸਰਦਾਰ ਸੁਖਬੀਰ ਸਿੰਘ ਬਾਦਲ ਨੇ ਤੇ ਚੋਣ ਲੜਨੀ ਨਹੀਂ, ਉਹਦੇ ਸਾਡੇ ਐਮਐਲਏ ਨੇ ਆਲਰੇਡੀ, ਸਾਡੇ ਪ੍ਰਧਾਨ ਨੇ, ਉਹਦੇ ਸਾਰੀ ਪਾਰਟੀ ਨੂੰ ਚੋਣ ਲੜਾਉਣਗੇ। ਇਹ ਚੈਲੰਜ ਜਿਹੜੇ ਕਰਦੇ ਆ, ਪਹਿਲਾਂ ਤੇ ਬ੍ਰਹਮਪੁਰਾ ਸਾਹਿਬ ਹੀ ਲੜ ਕੇ ਦੇਖਣ ਕਿ ਉੱਥੇ ਹਾਲਾਤ ਕੀ ਇਹਨਾਂ ਦੇ। ਜੇ ਜੇ ਸਿੰਘ ਜ਼ਮਾਨਤ ਜ਼ਬਤ ਕਰਾ ਕੇ ਆਇਆ, ਪਟਿਆਲੇ ਵਿੱਚ ਜੇ ਜ਼ਮਾਨਤ ਜ਼ਬਤ ਕਰਾ ਕੇ ਆਇਆ, ਇੱਥੇ ਤੇ ਜ਼ਮਾਨਤ ਜ਼ਬਤ ਕੀ ਮੈਨੂੰ ਲੱਗਦਾ ਵੀ ਬਿਲਕੁਲ ਹੀ 0% ਦੇ ਉੱਤੇ ਵੋਟ।